ਸੁੱਖ ਕਾਮ ਦੀ ਬਣਾ ਕੇ ਤੇਰੇ ਵਾਂਗੂ ਉਜੜਦਾ ਆ ਆਪਣਾ ਕੋਈ ਤਨ ਤਨ ਦਸ਼ਮੇਸ਼ ਮੇਰੇ ਸਿਆ ਤੇਰੇ ਜੇ ਹਵਾ ਆਪਣਾ ਕੋਈ ਚੱਕ ਫਤੇ ਸਿੰਘ ਨੂੰ ਖੜੋਣਾ ਚਾਹੁੰਦੇ ਹੋਂ ਕੇ ਬਾ ਚਾਹੁੰਦੇ ਹੋਣਗੇ ਬਾਂਦੇ ਉੱਤੇ ਆਪਣੀ ਸਵੋਣਾ ਚਾਹੁੰਦੇ ਹੋਣਗੇ ਨੀਹਾ ਖਾ ਗਈਆਂ ਜਿਗਰ ਦੇ ਟੁੱਟੇ ਨੀਹਾ ਖਾ ਗਈਆਂ ਜਿਗਰ ਦੇ ਟੁੱਟੇ ਤਾਂ ਵੀ ਤੇਰੀ ਅੱਖ ਨਾ ਰੋਈ ਤਾਂ ਨਾ ਨੰਦਸ਼ ਮੇਸ਼ ਮੇਰੇ ਸਾਈਆ ਤੇਰੇ ਜੇ ਹਬਾਪਨਾ ਕੋਈ ਕੌਣ ਚਾਉਂਦਾ ਮੰਨ ਨਾਨੀਏ ਪੁੱਤਰਾ ਦੇ ਸਰ ਨੂੰ ਸੱਚ ਦੱਸਿਓ ਕਿਨਾ ਕਿਆ ਕੀਤਾ ਜੋਰਾਵਰ ਨੂੰ ਸੱਚ ਦੱਸਿਓ ਕਿਨਾ ਕਿਆ ਕੀਤਾ ਜੋਰਾ ਚਾਵੜੀਏ ਕੁਰਬਾਨੀ ਤੇਰੀ ਪਾਤਸ਼ਾਹ ਵੜੀਏ ਕੁਰਬਾਨੀ ਸਕਦਾ ਵੀ ਆਖ ਨਾ ਕੋਈ ਤਨ ਧੰਸ਼ਮੇਸ਼ ਮੇਰੇ ਸਈਆ ਧੀਰੇ ਜੇ ਹਾਬਾ ਆਪਣਾ ਕੋਈ ਅੱਜ ਦੀ ਜੁਜਾਰ ਨੂੰ ਕਿਹੜੇ ਹਾਲ ਸੁਣ ਹੋਣੀ ਨੇ ਜੀ ਉਹ ਅੱਜ ਦੀ ਜੁਜਾਰ ਨੂੰ ਪੁੱਤ ਡਿੱਗਦੇ ਨੂੰ ਦੇਖ ਕੇ ਜੇ ਕਰੇ ਪੁੱਤ ਡਿੱਗਦੇ ਨੂੰ ਦੇਖ ਕੇ ਜੇ ਕਰੇ ਸਕਦਾ ਅਲਾਪ ਨਾ ਕੋਈ ਤਨ ਤਨ ਦਸ਼ਮੇਸ਼ ਮੇਰੇ ਬਾਪਨਾ ਕੋਈ ਸੁਖ ਕਾਮ ਦੀ ਬਣਾ ਕੇ ਤੇਰੇ ਵਾਂਗੂ ਉਜੜਦਾ ਆਪਨਾ ਕੋਈ ਬਾਣਗੇ ਨਾ ਸ਼ਾਦੂਵੇਂ ਹੋਏ ਠੰਡੇ ਸੀਤ ਨੇ ਕੇਵੇਂ ਅੱਖ ਜੈ ਪਾਇਓ ਨਾ ਕੋਈ ਕਫਨ ਜੀਤ ਤੇ ਫਨ ਅਜੀਤ ਤੇ ਪੁੱਤ ਤੁਰਨੇ ਸਾਵੇਂ ਹੀ ਨੇ ਰਵੈਰ ਪੁੱਤ ਤੁਰਨੇ ਸਾਵੇਂ ਹੀ ਨੇ ਰਵੈਰ ਅਹਿਸਾਸ ਨਾ ਆਪਣਾ ਕੋਈ ਤਨ ਤਨ ਦਸ਼ਮੇਸ਼ ਮੇਰੇ ਸਾਈਆਂ ਤੇਰੇ ਜੇ ਹਬਾਬ ਨਾ ਕੋਈ ਸੁਖ ਕਾਮ ਦੀ ਬਣਾ ਕੇ ਤੇਰੇ ਵਾਂਗੂੰ ਉਜੜਦਾ ਆਪਨਾ ਕੋਈ ਤਨ ਤਨ ਦਸ਼ਮੇਸ਼ ਮੇਰੇ ਸਾਈਆਂ ਤੇਰੇ ਜੇ ਹਬਾਪਨਾ ਕੋਈ ਤੇਰੇ ਜੇ ਹਬਾਪਨਾ ਕੋਈ ਤੇਰੇ ਜੇ ਹਬਾਪਨਾ ਕੋਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ